ਪੱਟ ਤੇ ਥਾਪੀਆਂ ਮਾਰ-ਮਾਰ ਕੇ, ਉਂਗਲਾਂ ਕਰਕੇ ਨੌਜਵਾਨ ਜਿਹੜਾ ਧੌਂਸ ਦਿਖਾ ਰਿਹਾ ਹੈ ਤੇ ਨਾਲ ਦੇ ਸਾਥੀ ਵੀ ਗਾਲਾਂ ਕੱਢਦੇ ਨਜ਼ਰ ਆਏ ਤੇ ਇਹ ਗਾਲਾਂ ਕਿਸੇ ਹੋਰ ਨੂੰ ਨਹੀਂ, ਪੁਲਿਸ ਮੁਲਾਜ਼ਮਾਂ ਨੂੰ ਨਾਕੇ ਤੇ ਸ਼ਰੇਆਮ ਕੱਢੀਆਂ, ਜਿਸ ਦੀ ਵੀਡੀਓ ਨੈੱਟ ਤੇ ਵਾਇਰਲ ਹੋ ਗਈ। ਤੁਸੀਂ ਵੀ ਸੋਚਦੇ ਹੋਵੋਗੇ ਕਿ ਜੇਕਰ ਪੁਲਸੀਆਂ ਨੂੰ ਇਹ ਗਾਲਾਂ ਕੱਢ ਰਹੇ ਨੇ ਤਾਂ ਇਹਨਾਂ ਨੌਜਵਾਨਾਂ ਨੂੰ ਪੁਲਿਸ ਨੇ ਗਰਦਨ ਤੋਂ ਦਬੋਚਿਆ ਕਿਉਂ ਨਹੀਂ? ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
ਇੱਧਰ ਆ।
ਉਹ ਲਾ ਲੈ ਫੋਨ, ਚੱਲ ਮੋਟਰਸਾਈਕਲ ਤੋਰ।
ਤੇ ਮੈਂ ਛੱਤਰ ਤੇਰੇ ਉਹ ਤੇਰੇ ਬਾਹੂਗਾ ਮੂੰਹ ਤੇ ਯਾਦ ਕਰੇਗਾ ਤੂੰ।
ਰੋਕ ਮੋਟਰ, ਅਸੀਂ ਚੱਲੇ ਜੀ ਉੱਥੇ ਥਾਣੇ ਆ ਜਾ ਮੱਲਾ ਦੇ, ਠੀਕ ਆ?
ਆਇਆ ਥਾਣੇ
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ।
ਨਹੀਂ,
ਤੇਰੇ ਛੱਤਰ ਮੈਂ
ਇੱਥੇ ਆਉਂਦਾ
ਕਿੱਥੇ ਜਾਣਾ?
ਥੋੜੇ ਦਿਨਾਂ ਦੇ ਵਿੱਚ ਠੋਕਣੇ ਹੀ ਤੇਰੇ ਮੈਂ।
ਪਿਆ ਐਸਐਚਓ ਇੱਥੇ,
ਹਾਂ,
ਵਾਲਿਆਂ ਦੇ ਕੋਈ ਨਹੀਂ
ਤੇਰੇ ਠੋਕਣੇ ਤੇਰੇ ਛੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ, ਮੱਲਾ ਵਾਲੀ ਤੇ ਠੋਕਣੇ ਮੈਂ ਠਕਾਉਣੇ ਮੱਲਾ ਵਾਲੇ।
ਐਸਐਚਓ ਇੱਥੇ ਆਉਂਦਾ ਪਿਆ।
ਆ ਇੱਧਰ ਹੁਣੇ ਚੱਲੀ ਮੱਲਾ ਵਾਲਿਆ।
ਤੈਨੂੰ ਤੂੰ ਆਨਾ ਨਾ ਮੈਂ ਵਰਦੀ ਲਾ ਕੇ ਨਾ ਵਰਦੀ ਲਾ ਕੇ ਆਈ ਤੂੰ
ਆ ਤੇਰਾ ਮੈਂ ਫੋਨ ਸੁੱਟ ਦੇਣਾ ਹੀ
ਆ ਲਵਾਉਣੀ ਤੇਰੀ
ਤੈਨੂੰ ਦੱਸਾਂ ਤੈਨੂੰ
ਬਾਈ ਨਾ ਮੈਨੂੰ ਕਹੀਂ।
ਵਰਦੀ, ਤੇਰੀ ਲਵਾਉਣੀ, ਤੇਰੀ ਲਵਾਉਣੀ ਹੁਣ ਮੈਂ
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਹੀ ਬਾਈ, ਮੈਨੂੰ ਨਾ ਕਹੀਂ ਕੁਛ।
ਦੱਸਾਂਗੇ।
ਕੀ ਗੱਲ ਹੈ?
ਇਹ ਹਿਸਾਬ ਨਾਲ।
ਮੈਂ ਤੇਰਾ ਫੋਨ ਸੁੱਟ ਦੇਣੇ ਫੜ ਕੇ।
ਕੋਈ ਗੱਲ ਨਹੀਂ, ਉਹ ਲਾ ਲੈਂਦੇ ਯਾਰ ਰੀ ਲਾਲਾ ਭਾਈ ਲਾਲਾ ਜਿਹੜੀ ਵੀਡੀਓ
ਕੋਈ ਗੱਲ ਨਹੀਂ, ਫਿਰ ਕੀ, ਫਿਰ ਕੀ ਹੋ ਗਿਆ? ਫੋਨ ਤੂੰ ਲੈ ਜਾ,
ਤੂੰ ਨਾ ਮੇਰੀ ਸੁਣ ਲੈ ਗੱਲ,
ਤੂੰ ਮੋਟਰਸਾਈਕਲ ਤੋਰੀ
ਤੂੰ ਖੋ ਕੇ ਲੈ ਜਾ।
ਉਹਦੇ ਤੇ ਸਾਫਾ ਦਿੱਤਾ ਹੀ ਲਾ ਤੇ
ਉਹ ਰੁਕ ਜਾ ਯਾਰ, ਇੱਥੇ ਆਉਣਗੇ
ਜਿਹੜਾ
ਉਹਦਾ ਹੈਗਾ ਨਾ
ਨਹੀਂ, ਤੂੰ
ਦੱਸਣਾ ਮੈਨੂੰ
ਉਹ ਤੇ ਮੇਰੇ ਨਾਲ ਉਹ ਜਿੱਥੇ ਮੋਟਰਸਾਈਕਲ ਖੜਾ ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋ ਕੇ ਲੈ ਜੀ ਮੇਰਾ, ਤੂੰ ਕੋਈ ਗੱਲ ਨਹੀਂ।
ਤੂੰ ਮੇਰੇ ਨਾਲ ਹੁਣੇ ਵੇਖ ਲੈ ਘੁਲ ਕੇ, ਬਾਈ ਵੀ ਦਾ ਮੁੰਡਾ ਹੀ ਮੈਂ। ਹਾਂ, ਤੇਰੇ ਮੈਂ ਛੱਤਰ ਉਹ ਮਾਰ ਮਾਰ ਕੇ ਤੇਰੀ ਦਾੜੀ ਦੇ ਵਾਲ ਨਾ ਕੱਢੇ ਵਿੱਚੋਂ ਤੇ ਮੈਨੂੰ ਕਹਿ ਦੀ ਤੂੰ।
ਤੇਰਾ ਵੇਖੀ ਛਿੱਤਰ ਕਿਵੇਂ ਠੋਕਦੇ।
ਆ ਇੱਧਰ ਹੁਣੇ ਆ, ਆ ਇੱਧਰ ਆ, ਆ ਇੱਧਰ, ਆ ਇੱਧਰ, ਆ ਇੱਧਰ, ਆ ਇੱਧਰ, ਆ ਇੱਧਰ।
ਤੂੰ ਆਨਾ ਨਾ ਮੈਂ ਦੂਜਾ ਆਉਣਾ ਮਰਦੀ ਉਹ ਖਲੋਇਆ
ਉਹ ਵੇਖੋ ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਰੇਗਾ। ਘੁਲ ਕੇ ਆ, ਆ ਵੇਖੀ ਘੁਲ ਕੇ ਆ, ਵੇਖਣਾ ਤਾਂ ਆਇਆ ਆ ਵੱਜ ਮਾਰ ਮਾਰ ਤੇਰਾ ਚਪੇੜਾ ਵੇਖੀ ਤੇਰਾ ਮੂੰਹ ਕਿਵੇਂ ਭਾਂਦਾ ਤੇਰਾ ਮੈਂ।
ਓ ਯਾਰ ਤੂੰ ਚੁੱਪ ਕਰ ਜਾ ਇੱਕ ਮਿੰਟ ਆ ਫੋਨ ਘਰੇ ਰਹਿ ਗਿਆ ਤੈਨੂੰ ਕਹਿੰਦਾ ਮੈਂ ਦੱਸਣਾ ਇਹ ਕਰ।
ਅਜੇ ਮੇਰਾ ਕੜਾ ਰਹਿ ਗਿਆ, ਕੜਾ ਕੜਾ ਰਹਿ ਗਿਆ ਮੇਰਾ ਘਰੇ ਪਾਉਂਦਾ ਮੈਂ ਗੁੱਟੀਆਂ ਵਾਲਾ। ਉਹ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰ, ਮੈਨੂੰ ਨੀ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਆ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ, ਤੁਸੀਂ ਫੌਜੀ ਨਾ ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਇਹ ਪੰਗਾ ਕਾਹਤੋਂ ਲੈਣਾ
ਲੈ ਜਾਂਗੇ ਆਪਾਂ। ਹਾਂ, ਕੜੇ ਮੈਂ ਪਾਉਂਦਾ ਸੀ ਦੋ
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆ, ਹਨਾ?
ਯਾਰ ਅਸੀਂ ਤੁਸੀਂ ਭਾਣੀ ਕਿੱਥੋਂ ਆ ਗਏ ਯਾਰ ਤੁਸੀਂ?
ਯਾਰ। ਅਸੀਂ ਦੱਸ, ਅਸੀਂ ਪੀ ਨਹੀਂ ਸਕਦੇ।
ਹੈਂ ਹੈਂ,
ਜਿਹੜੇ ਲੰਘਦਾ ਭੈਣ ਗੱਡੀ ਡੱਕਦੇ
ਮੈਂ ਯਾਰ ਡੱਕਣ ਡਿਆ ਉਹਨੇ ਮੈਂ ਤੇ ਖੜਨਾ ਮੈਂ ਯਾਰ
ਕੋਈ ਗੱਲ
ਪਏ ਤੇ ਸਾਲਿਓ ਨੰਗੋ ਕੁੱਤਿਓ, ਤੁਸੀਂ ਨੰਗ ਜੋ ਭੈਣ ਕੁੱਤਿਓ।
ਰੁਕ ਜਾ 2 ਮਿੰਟ। ਹੈਂ
ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ ਮੈਂ।
ਡੱਕੇਗਾ ਸਾਨੂੰ? ਚਲਾ ਮੋਟਰ, ਚਲਾ ਮੋਟਰ, ਚਲਾ ਆ ਇੱਧਰ, ਚਲਾ ਮੋਟਰ, ਇਹਨੂੰ ਆ ਡੱਕ।
ਡਾ ਕੇ ਵਿਖਾ ਇੱਧਰ ਆ, ਲਾ ਕੇ ਵਿਖਾ ਹੱਥ ਫੜੀ ਮੜਾ ਯਾਰ। ਉਹ ਵੀਡੀਓ ਚੋਂ ਨਹੀਂ ਕੁਛ ਲੱਭਣਾ, ਸਿੱਧਾ ਵੱਜ ਜੇ ਵੱਜਣਾ ਹੀ ਇੱਕ ਚ ਪ੍ਰਾਹੁਣੇ ਦੇ।
ਹੈਲੋ ਹਾਂ
ਚਪੇੜ ਚਪੂੜ ਮੇਰੇ ਵੱਜ ਗਈ ਤੇ ਮੈਂ ਬੁਰੀ ਕਰਨੀ ਬਾਅਦ ਚ।
ਕਿੱਥੇ
ਅੱਗੇ ਤੂੰ ਦਿੱਤੀ ਮੇਰੇ ਮਾਰ ਤੇ ਮੈਂ ਐਤਕੀ ਪੱਗ ਲਾ ਦੇਣੀ ਤੇਰੀ, ਬਾਈ ਨਾ ਮੈਨੂੰ ਕਹੀਂ।
ਹੈਂ
ਤੂੰ ਜੋ ਮਰਜ਼ੀ ਕਰ ਲਈ, ਠੀਕ ਆ ਨਾ?
ਮੈਂ ਤੈਨੂੰ ਦੱਸਤਾ ਹੀ ਮੇਰਾ ਸੁਭਾਅ ਬੜਾ ਗੰਦਾ ਹੀ।
ਹਾਂ, ਕੋਈ ਨਹੀਂ, ਕੋਈ ਨਹੀਂ,
ਮੇਰੇ ਜਿੰਨੇ ਚਪੇੜ ਮਾਰਤੀ ਮੈਂ ਲਿਆਈ ਨਹੀਂ ਜੇ ਕਰਨਾ ਬਾਅਦ ਚ।
ਚੱਲ ਤੇ ਇੱਧਰ ਨੂੰ ਆਈ ਮੜਾਇਆ।
ਮੈਂ ਇੱਕ ਵਾਰੀ ਦੱਸਤਾ ਈ ਓ, ਮੈਂ ਗਲ ਘੋਟ ਦੇਣਾ, ਮੈਂ ਬਾਈ ਨਾ ਕਹੀਂ ਮੈਨੂੰ।
ਕੋਈ ਗੱਲ,
ਮੇਰਾ ਸੁਭਾਅ ਭਜੀ ਮੈਨੂੰ ਨਾ ਪਾਈ ਗਈ।
ਹੈਲੋ ਓ ਯਾਰ ਪੱਗ ਚੁੱਕ ਤੇ ਲੈ ਕੀ
ਅੱਛਾ
ਹਾਂ,
ਕਰਨ ਡਿਆ?
ਕੋਈ ਗੱਲ ਨਹੀਂ।
ਮੈਂ ਗਲ ਘੋਟ ਦੇਣਾ ਹੀ।
ਚਲਾ ਮੋਟਰ, ਚਲਾ ਮੋਟਰ, ਇਹਨੂੰ ਆ ਡੱਕ, ਇਹਨੂੰ
ਗੱਲ ਘੁੱਟਣਾ
ਕੱਲੇ ਨਾ ਕੱਲੇ ਨੇ ਵੇਖਣਾ ਤੂੰ ਹੁਣੇ ਵੇਖ ਲੋ ਮਈ ਦੇ ਮੁੰਡੇ ਦਾ ਜਿਹਦੇ ਨਾਲ ਮਰਜ਼ੀ ਹੁਣੇ ਆ ਜਾਓ।
ਉੱਥੇ ਥਾਣੇ ਮੱਲਾ ਆ। ਚਲਾ ਮੋਟਰ, ਇਹਨੂੰ ਆ ਡੱਕ
ਥਾਣੇ
ਫੜ ਮੋਟਰਸਾਈਕਲ
ਮੜਾਇਆ,
ਵਾਲੇ ਇੱਥੇ ਆਉਂਦੇ ਪਏ ਕੋਨੇ
ਆਲਿਆਂ ਦੇ ਕੋਈ ਨਹੀਂ, ਮੈਂ ਵੀ ਦੱਸੂਗਾ ਵੀ ਮੁਲਾਜ਼ਮ ਇਦਾਂ ਨਾ
ਡੱਕ ਇਹਨੂੰ, ਡੱਕ ਕੇ ਵਿਖਾ ਮੜਾਇਆ,
ਆ, ਰੁਕ ਉਹਨੂੰ।
ਦੇ ਗਲ ਪੈਂਦੇ ਆਣ ਆਣ ਕੇ।
ਡੱਕ ਇਹਨੂੰ
ਮੈਂ ਸਿਰ ਖੋਲ ਦੇਣਾ, ਮੇਰਾ ਸੁਭਾਅ ਬੜਾ ਗੰਦਾ ਹੀ ਬਾਈ ਨਾ।
ਆ ਡੱਕ ਓਏ।
ਉਹ ਖਲੋ ਜਾ ਯਾਰ, ਇੱਥੇ ਆਉਣਗੇ ਸਾਰੇ, ਦੇਖੀ ਜਾ ਇੱਥੇ।
ਨਹੀਂ ਜਾਣਾ ਅਸੀਂ, ਮੱਲਾ ਦੇ ਥਾਣੇ ਜਾਣਾ ਈ।
ਉਹ ਰੁਕ ਜਾ ਤੂੰ ਇੱਕ ਮਿੰਟ।
ਮੱਲਾ ਥਾਣੇ ਜਾਣਾ ਫਿਰ। ਚਲਾ ਮੁੜ ਕੇ ਚਲਾ।
ਦੱਸ ਦਈਏ ਕਿ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਦੇ ਵਿੱਚ ਪੁਲਿਸ ਮੁਲਾਜ਼ਮ ਡਿਊਟੀ ਕਰ ਰਹੇ ਸੀ ਤਾਂ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਦੇ ਵੱਲੋਂ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੇ ਨਾਲ ਹੱਥੋਂ ਪਾਈ ਕੀਤੀ। ਜਾਣਕਾਰੀ ਅਨੁਸਾਰ ਮੱਲਾਂਵਾਲਾ ਟ੍ਰੈਫਿਕ ਇੰਚਾਰਜ ਅਤੇ ਉਸ ਦੀ ਟੀਮ ਵੱਲੋਂ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੌਰਾਨ ਬੁਲਟ ਮੋਟਰਸਾਈਕਲ ਆਉਂਦਾ ਦਿਖਾਈ ਦਿੱਤਾ ਤਾਂ ਜਦੋਂ ਉਸ ਨੂੰ ਰੋਕਿਆ, ਕਾਗਜ਼ਾਤ ਚੈੱਕ ਕੀਤੇ ਤਾਂ ਉਹ ਪੂਰੇ ਨਹੀਂ ਸੀ, ਜਿਸ ਤੋਂ ਬਾਅਦ ਇਹਨਾਂ ਬੁਲਟ ਮੋਟਰਸਾਈਕਲ ਵਾਲਿਆਂ ਨੇ ਪੁਲਿਸ ਮੁਲਾਜ਼ਮਾਂ ਦੇ ਨਾਲ ਕਾਫੀ ਜੱਦੋ-ਜਹਿਦ ਕੀਤੀ ਤੇ ਹੱਥੋਂ ਪਾਈ ਕੀਤੀ, ਜਿਨ੍ਹਾਂ ਦੇ ਵਿੱਚੋਂ ਪੁਲਿਸ ਨੇ ਦੋ ਨੂੰ ਕਾਬੂ ਕਰ ਲਿਆ ਤੇ ਇੱਕ ਫਰਾਰ ਹੋ ਗਿਆ।
ਹਾਂਜੀ ਸਰ, ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ ਕੀ ਹੈ ਜੀ?
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਜੋ ਹੁਕਮ ਮਿਲਦੇ ਆ ਚਲਾਨ ਕਰਨ ਦੇ, ਤੇ ਉਹ ਮੈਂ ਇਸ time ASI Gurmeet Singh traffic incharge Mallanwala ਮੈਂ ਬਤੌਰ ਡਿਊਟੀ ਕਰ ਰਿਹਾ।
ਜੀ। ਜੀ।
ਕੱਲ੍ਹ ਅਸੀਂ ਸੁਧਾਰੇ ਪਿੰਡ ਤੇ ਉਰਲੇ ਪਾਸੇ ਫਾਟਕ ਦੇ ਕੋਲ ਬਾਬਾ ਕਾਲਾ ਮਾਰ ਜੀ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ 11 ਵਜੇ, ਤੇ ਅਸੀਂ 5-7 ਚਲਾਨ ਵੀ ਕੀਤੇ ਆ।
ਜੀ।
1:30 ਵਜੇ ਦੇ ਕਰੀਬ ਉੱਧਰੋਂ ਕੋਈ ਦੋ ਬੰਦੇ ਆਏ ਬੁਲਟ ਤੇ, ਮੇਰਾ ਸਾਥੀ ਹਰਜਿੰਦਰ ਸਿੰਘ ਤੇ ਸਾਥੀ ਰਾਜਕੁਮਾਰ ਜੇ ਪੀਸੀ, ਇਹਨਾਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੁਕ ਗਏ।
ਅੱਛਾ ਜੀ। ਅੱਛਾ ਜੀ।
ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ।
ਅੱਛਾ ਜੀ।
ਪਤਾ ਨਹੀਂ ਉਹਨਾਂ ਨੇ ਕੀ ਖਾਧਾ ਕੀ ਨਹੀਂ ਖਾਧਾ ਜੀ।
ਅੱਛਾ ਜੀ।
ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ। ਪਬਲਿਕ ਦੇ ਬੰਦੇ ਇਕੱਠੇ ਹੋ ਕੇ ਪਿੰਡ ਦੇ 10-15, ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਨੂੰ ਥੋੜ੍ਹਾ ਜਿਹਾ ਬਚਾਅ ਹੋਇਆ।
ਅੱਛਾ ਜੀ। ਅੱਛਾ ਜੀ।
ਉਹਨਾਂ ਰੋੜੇ ਬਹੁਤ ਮਾਰੇ, ਉੱਥੇ ਬਾਲਣ ਪਿਆ ਸੀ, ਦਰਖਤ ਕੱਟੇ ਹੋਏ ਸੀ, ਉਹਨਾਂ ਦੇ ਸੋਟੇ ਬਣਾ ਕੇ ਸਾਡੇ ਤੇ ਵਾਰ ਕੀਤੇ ਆ ਜੀ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਜੀ ਮੈਂ ਫੋਨ ਕੀਤਾ ਥਾਣੇ ਐਮਐਸਸੀ ਗੁਰਮੀਤ ਸਿੰਘ ਨੂੰ, ਮੈਂ ਕਿਹਾ ਜਲਦੀ ਕਰੋ, ਸਾਡੇ ਤੇ ਹਮਲਾ ਕਰਤਾ ਹੈ ਪਬਲਿਕ ਦੇ ਲੋਕਾਂ ਨੇ।
ਠੀਕ ਹੈ ਜੀ।
ਉਹ ਮੁੜ ਕੇ ਉੱਥੋਂ ਜੀ ਸਰਕਾਰੀ ਗੱਡੀ ਦੇ ਵਿੱਚ ਏਐਸਆਈ ਲਖਵੀਰ ਸਿੰਘ ਸਮੇਤ 4-5 ਕਰਮਚਾਰੀ ਜਿਹੜੇ ਉੱਥੇ ਗਏ।
ਠੀਕ ਹੈ ਜੀ।
ਇੱਕ ਨੂੰ ਤਾਂ ਅਸੀਂ ਮੌਕੇ ਤੇ ਫੜ ਲਿਆ, ਇੱਕ ਜਿਹੜਾ ਸੀ ਉਹ ਝੋਨੇ 'ਚ ਭੱਜ ਗਿਆ, ਉਹਨੂੰ ਉਹਨਾਂ ਦੇ ਗਨਮੈਨਾਂ ਨੇ 4 ਕਿਲੋਮੀਟਰ ਦੂਰ ਤੋਂ ਫੜਿਆ ਜੀ।
ਅੱਛਾ ਜੀ। ਅੱਛਾ ਜੀ।
ਫੜ ਕੇ ਲਿਆ ਕੇ ਥਾਣੇ ਆ ਕੇ ਬੰਦ ਕਰਤਾ ਜੀ। ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ ਜੀ।
ਠੀਕ ਹੈ ਜੀ। ਕੋਈ ਵਹੀਕਲ ਵੀ ਕੀਤਾ ਜੀ?
ਵਹੀਕਲ ਅਸੀਂ ਬਾਉਂਡ ਕੀਤਾ ਜੀ, ਬੁਲਟ ਮੋਟਰਸਾਈਕਲ ਜਿਹੜਾ ਪਰਚੇ 'ਚ ਪੈ ਗਿਆ।
ਅੱਛਾ ਜੀ।
ਪਰਚੇ ਦੀਆਂ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਜੀ 132, 281, 286, 351 BNS act ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ 'ਚ ਭੇਜਤਾ ਜੀ।
ਠੀਕ ਹੈ। ਕੋਈ ਗਾਲੀ ਗਲੋਚ ਵੀ ਹੋਇਆ?
ਹਾਂਜੀ।
ਗਾਲੀ ਗਲੋਚ ਵੀ ਹੋਇਆ ਜੀ?
ਹਾਂਜੀ, ਬਹੁਤ ਉਹਨਾਂ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ। ਵੀਡੀਓ ਨਾਲ ਹੈਗੀ ਹੈ ਜੀ, ਵੀਡੀਓ ਵੀ ਦਿੱਤੀ ਹੈ ਜੀ, ਤੇ ਉਹ ਵੀਡੀਓ ਵਿੱਚ ਬਹੁਤ ਕੁਝ ਵਿਖਾ ਰਿਹਾ, ਡੰਡੇ ਵੀ ਵਿਖਾ ਰਿਹਾ, ਗਾਲਾਂ ਵੀ ਕੱਢ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਕਰਕੇ ਜਿਹੜਾ ਵੀ ਅਸੀਂ ਹੁਣ ਉਹਦੇ ਪਰਚਾ ਹੋ ਗਿਆ, ਪਰਚਾ ਹੋਣ ਤੋਂ ਬਾਅਦ ਅਗਲੀ ਕਾਰਵਾਈ ਅਫਸਰ ਕਰ ਰਹੇ ਨੇ ਜੀ।
ਠੀਕ ਹੈ ਜੀ। ਬਚਾਅ ਪਬਲਿਕ ਨੇ ਕਰਵਾਇਆ ਜੀ?
ਹਾਂਜੀ, ਪਬਲਿਕ ਨੇ ਜੀ, ਪਬਲਿਕ ਨੇ ਜੀ। ਪਬਲਿਕ ਸਾਡੇ ਵਿੱਚ ਆਏ ਖੜ੍ਹ ਗਏ, ਨਹੀਂ ਤੇ ਰੋੜੇ ਜਿਵੇਂ ਮੇਰੇ ਇੱਕ ਵੱਜਿਆ ਵੀ ਇੱਥੇ ਮੋਢੇ ਤੇ, ਮੇਰੇ ਰੋੜੇ ਬਹੁਤ ਮਾਰ ਰਹੇ ਸੀ ਉਹ।
ਅੱਛਾ ਜੀ। ਅੱਛਾ।
ਪੁਲਿਸ ਵੱਲੋਂ ਉਕਤ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੀਜੇ ਦੋਸ਼ੀ ਨੂੰ ਫੜਨ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਪਰ ਇਹ ਆਪਣੇ ਆਪ ਦੇ ਵਿੱਚ ਅਨੋਖਾ ਮਾਮਲਾ ਹੈ ਕਿ ਪੁਲਿਸ ਦਾ ਡਰ ਲੋਕਾਂ ਦੇ ਮਨਾਂ ਦੇ ਵਿੱਚੋਂ ਖਤਮ ਹੋ ਰਿਹਾ ਹੈ ਅਤੇ ਉਹ ਸ਼ਰੇਆਮ ਪੁਲਿਸ ਮੁਲਾਜ਼ਮਾਂ ਦੀ ਕੁੱਟਮਾਰ ਕਰ ਰਹੇ ਨੇ ਤੇ ਦੇਖ ਕੇ ਲਲਕਾਰੇ ਮਾਰ ਰਹੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।